ਕੀ ਗੁਰਵਿੰਦਰ ਸੱਚੀਓਂ ਮੌਤ ਵਿਆਹ ਕੇ ਲੈ ਕੇ ਆਇਆ ਸੀ? ਕੀ ਰੁਪਿੰਦਰ ਕੌਰ ਦੇ ਚਿਹਰੇ ਤੇ ਜੋ ਇਹ ਹਾਸਾ ਹੈ, ਕੀ ਇਹ ਨਕਲੀ ਸੀ? ਕੀ ਇਹ ਜੋ ਰਸਮਾਂ ਕੀਤੀਆਂ ਜਾ ਰਹੀਆਂ ਨੇ ਸਿਰਫ ਔਰ ਸਿਰਫ ਉਸ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜਣ ਦੇ ਲਈ ਕੀਤੀਆਂ ਜਾ ਰਹੀਆਂ ਸੀ? ਇਹ ਤਸਵੀਰਾਂ ਦੇਖ ਕੇ ਕੋਈ ਕਹਿ ਸਕਦਾ ਹੈ ਕਿ ਗੁਰਵਿੰਦਰ ਸਿੰਘ ਦੀ ਜਾਨ ਜਿਹੜੀ ਹੈ ਉਹ ਇਸ ਦੀ ਹੀ ਇਹ ਪਤਨੀ ਜੋ ਇਸ ਦੇ ਨਾਲ ਖੜੀ ਹੈ ਉਸ ਦੇ ਵੱਲੋਂ ਲੈ ਲਈ ਜਾਵੇਗੀ ਇੱਕ ਦਿਨ? ਗੁਰਵਿੰਦਰ ਸਿੰਘ ਦੀ ਜਦੋਂ ਹੀ ਇਹ ਵੀਡੀਓ ਕੈਮਰੇ ਦੇ ਮੂਹਰੇ ਆਈ ਤੇ ਰੂਹ ਕੰਡੇ ਖੜੇ ਹੋ ਗਏ ਕਿ ਕਿਵੇਂ ਰਾਜਿਆਂ ਵਾਂਗੂ ਇਹ ਰਾਣੀ ਵਿਆਹ ਕੇ ਲੈ ਕੇ ਆਇਆ ਸੀ, ਕਿਵੇਂ ਰਾਜਿਆਂ ਵਾਂਗੂ ਜਿਹੜਾ ਹੈ ਉਹ ਟੌਰ ਕੱਢ ਕੇ ਆਪਣੀ ਰਾਣੀ ਲੈ ਕੇ ਆਇਆ ਸੀ, ਪਰ ਅੱਜ ਉਸੇ ਰੁਪਿੰਦਰ ਨੇ ਗੁਰਵਿੰਦਰ ਸਿੰਘ ਦੀ ਜਾਨ ਲੈ ਲਈ ਹੈ। ਜੇਕਰ ਨਹੀਂ ਤੁਹਾਨੂੰ ਮਾਮਲਾ ਹਾਲੇ ਤੱਕ ਪਤਾ ਤੇ ਦੱਸ ਦਈਏ ਕਿ ਰੁਪਿੰਦਰ ਕੌਰ ਵੱਲੋਂ ਆਪਣੇ ਹੀ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ। ਰਾਤ ਨੂੰ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਆਪਣੇ ਅ, ਪਤੀ ਨੂੰ ਜਿਹੜਾ ਇਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਮੌਤ ਦਿੱਤੀ ਗਈ ਕਿ ਇਸ ਨੂੰ ਜਾਣ ਕੇ ਹਰ ਇੱਕ ਬੰਦਾ ਹੈਰਾਨ ਹੋ ਗਿਆ ਹੈ। ਸੋ ਇਹ ਤਸਵੀਰਾਂ ਦੱਸਦੀਆਂ ਨੇ ਕਿ ਕੀ ਰੁਪਿੰਦਰ ਕੌਰ ਆਪਣੇ ਚਿਹਰੇ ਤੇ ਕਿੰਨਾ ਵੱਡਾ ਝੂਠ ਦਾ ਨਕਾਬ ਪਾ ਕੇ ਫਿਰਦੀ ਸੀ ਤੇ ਕਿੰਨੀ ਅ, ਚਲਾਕੀ ਦੇ ਨਾਲ ਉਸਨੇ ਗੁਰਵਿੰਦਰ ਦੇ ਨਾਲ ਵਿਆਹ ਵੀ ਕੀਤਾ ਤੇ ਉਸਦੀ ਜ਼ਿੰਦਗੀ ਵੀ ਜਿਹੜੀ ਆ ਉਹ ਖੋ ਲਈ ਹੈ।